ਠੀਕ ਹੈ, ਮਾੜੀ ਚਾਹੀ ਪਾ ਦੇ। ਆ ਜਿਵੇਂ ਵੀਰੇ ਖੱਦਰ ਟਾਈਪ ਚ ਕਲਰ ਮਿਲ ਜਾਂਦੇ ਆ ਸਾਰੇ ਆਪਣੇ ਕੋਲੇ।
ਠੀਕ ਆ।
ਇਹ ਜਿਵੇਂ ਡੇਢ ਡੂਢ ਸੌ ਵੇਚੀ ਜਾਂਦੇ, ਆਪਾਂ ਇੱਕ ਸੌ ਵੀਹ ਰੁਪਏ ਮੀਟਰ ਦੇ ਦਈਦਾ। ਵਧੀਆ ਮੇਦ ਦਾ ਮੋਟਾ ਕੱਪੜਾ ਪੂਰਾ।
ਠੀਕ ਆ, ਇੱਕ ਸੌ ਵੀਹ ਰੁਪਏ। ਠੀਕ ਆ।
ਕੱਪੜੇ ਦੇ ਵੀਰੇ ਚੀਜ਼ ਦੀ ਫੁੱਲ ਗਾਰੰਟੀ ਹੈ ਇਹਦੀ। ਬਾਕੀ ਜਿਹੜਾ ਕਬੂਤਰਾਂ ਨੂੰ ਆਹ ਦਾਣੇ ਦੇਣ ਵਾਲੇ ਹੋ ਜਾਂਦੇ ਆ,
ਠੀਕ ਆ। ਆਹ ਤਾਂ ਯਾਰ ਤੂੰ ਜਮਾਂ ਹੀ ਜਾਇਜ਼ ਰੇਟ ਵੇਚੀ ਜਾਂਦਾ ਯਾਰ, ਇਹ ਰੇਟ ਤਾਂ ਪੈਂਦਾ ਜਿਵੇਂ ਕਹਿੰਦਾ ਇੱਕ ਸੌ ਵੀਹ ਦੀ ਪੱਚੀ ਰੁਪਏ ਦਾ।
ਇਹ ਵੀਰੇ ਖਿੱਚ ਕੇ ਰੱਖੀਦਾ, ਚੱਲ ਭਰਾ ਆਉਣ ਇੱਕ ਦੂਜੇ ਦੇ ਨਾਲ ਹੀ ਹੁੰਦਾ, ਭਰਾਵਾਂ ਦੇ ਸਿਰ 'ਤੇ ਹੀ ਹੁੰਦਾ ਵਾ।
ਨਹੀਂ ਜਾਇਜ਼ ਆ ਗੱਲ ਯਾਰ, ਉਹ ਉਹ ਰੇਟ ਤੂੰ ਕਿਉਂਕਿ ਮੈਂ ਲੈ ਕੇ ਆਉਣਾ ਨਾ, ਇਹ ਤਾਂ ਇੰਨੇ ਕੁ ਦਾ ਤਾਂ ਪੈਂਦਾ ਇਹ ਆਪ ਨੂੰ।
ਆ ਜਿਵੇਂ ਬੱਚਿਆਂ ਨੂੰ ਦਾਣੇ ਦੂਣੇ ਖਵਾਉਣ ਵਾਲੇ ਆ।
ਠੀਕ ਆ, ਭਰ ਕੇ ਭੂਕਣਾ ਦੱਬਦੇ ਪਏ ਹੈਂ।
ਹੂੰ ਭਰ ਕੇ ਮੂਹਰੇ ਪਾਈਪ ਲਾ ਕੇ ਇਹਦੇ ਨਾਲ ਐਕਸਟਰਾ ਪਾਈਪਾਂ ਦਿੱਤੀਆਂ ਹੋਈਆਂ ਤਿੰਨ ਖਰਾਬ ਹੋਣ ਤੋਂ।
ਠੀਕ ਹੈ, ਵੀ ਖਰਾਬ ਹੋ ਜਾਣ ਕਈ ਵਾਰੀ।
ਉਸ ਤੋਂ ਬਾਅਦ ਜਿਵੇਂ ਆਹ ਖੁੱਡਿਆਂ ਦੇ ਵਿੱਚ ਇਹ ਜੋੜਿਆਂ ਨੂੰ ਜਿਵੇਂ ਪਾਣੀ ਦਾਣਾ ਦੇਣ ਵਾਲੇ ਜਿਹੜੇ ਵਿੱਚ ਟੰਗੇ ਜਾਂਦੇ ਆ
ਇਹ ਕੀ ਆਈਟਮ ਆ? ਅੱਛਾ, ਜਾਲੀਆਂ ਦੇ ਵਿੱਚ ਵੀ ਜੋੜਾ ਛੱਡਣੇ ਆ ਯਾਨੀ ਕਿ ਕਬੂਤਰ ਭੁੱਖ ਤੇ ਇਹਨੂੰ ਨਹੀਂ ਮਰਦੇ।
ਜਾਲੀਆਂ ਦੇ ਵਿੱਚ। ਹਾਂ, ਜੋੜਿਆਂ ਦੇ ਵਿੱਚ ਇਹਦੇ ਵਿੱਚ ਸਾਈਜ਼ ਮਿਲ ਜਾਂਦੇ ਆ,
ਸਹੀ ਹੈ ਇਹ ਵੀ।
ਇਹਨਾਂ 'ਚ ਸਾਈਜ਼ ਮਿਲ ਜਾਣਗੇ ਛੋਟੇ ਵੱਡੇ, ਜਿਵੇਂ ਵੱਡੀਆਂ ਛੋਟੀਆਂ, ਇਹਦੇ 'ਚ ਸਾਰੇ ਸਾਈਜ਼ ਹੀ ਹੁੰਦੇ ਆਪਣੇ ਕੋਲੇ।
ਠੀਕ ਹੈ, ਉਹ ਸਹੀ ਹੈ, ਭੁੱਖ ਤੇ ਇਹਨੂੰ ਉਹ ਨਹੀਂ ਹੁੰਦਾ ਹੈਗਾ ਯਾਨੀ ਕਿ।
ਇੱਕ ਆਹ ਜਿਵੇਂ ਆਪਾਂ ਦੇਖਦੇ ਪਏ ਸੀਗੇ ਉਹ ਪਾਣੀ ਵਾਲਾ ਜਿਹੜਾ ਵੱਡਾ ਸੀ ਪੰਜ ਲੀਟਰ, ਛੇ ਲੀਟਰ, ਇਹ ਲੀਟਰ ਦੋ ਲੀਟਰ ਵਾਲੇ ਮਿਲ ਜਾਂਦੇ ਆ।
ਇਹ ਪਾਣੀ ਵਾਲਾ। ਠੀਕ ਹੈ, ਇਹ ਲਈ ਅੱਡੋ ਅੱਡ ਯਾਨੀ ਕਿ।
ਆਹ ਮੈਟ ਪਏ ਆ,
ਠੀਕ, ਇਹ ਜਿਹੜੇ ਥੱਲੇ ਵਿਛਾਉਣ ਵਾਲੇ ਆ
ਥੱਲੇ ਵਿਛਾਉਣ ਵਾਲਾ ਮੈਟ ਆ ਗਿਆ।
ਜਾਲਾਂ ਦੇ ਵਿੱਚ ਜਿਵੇਂ ਆਪਾਂ
ਜਾਲਾਂ ਦੇ ਵਿੱਚ ਵੀਰੇ, ਹਾਂ, ਖੁੱਡਿਆਂ ਦੇ ਨੀਚੇ ਜਿੱਥੇ ਮਰਜ਼ੀ ਲਾ ਲਓ, ਪਿੰਜਰੇ 'ਚ ਲੱਗ ਜਾਂਦਾ, ਕੱਲਿਆਂ ਦੇ ਵਿੱਚ ਸਾਹਮਣੇ ਕਬੂਤਰ, ਹਾਂ, ਸਾਰਿਆਂ ਦੇ ਵਿੱਚ ਲੱਗ ਜਾਂਦਾ ਇਹ।
ਠੀਕ ਖੁੱਡਿਆਂ 'ਚ ਵੀ ਪਾਸ ਜਾਲਾਂ 'ਚ ਵੀ ਸਾਂਭਣਾ ਕਬੂਤਰ, ਜਾਣੀ ਕਿ ਬਿੱਠਾਂ ਬੁੱਠਾਂ ਮਿੱਟੀ ਮੁੱਟੀ ਦਾ ਰੱਬ ਹੀ ਚੱਕਦਾ।
ਉਹ ਤੋਂ ਬਾਅਦ ਛਤਰੀਆਂ ਪਈਆਂ ਨੇ, ਛਤਰੀਆਂ ਪਈਆਂ ਆਪਣੇ ਕੋਲੇ, ਆਹ ਟਾਂਗੀਆਂ ਪਈਆਂ ਨੇ ਜਿਹੜੀਆਂ ਫੋਲਡਿੰਗ ਵਾਲੀਆਂ ਟਾਂਗੀਆਂ ਹੁੰਦੀਆਂ ਨੇ,
ਠੀਕ ਆ। ਛਤਰੀਆਂ ਬਹੁਤ ਘੈਂਟ ਬਣਾਈਆਂ ਨੇ, ਲੋਹੇ ਦੀਆਂ ਬੰਝੀਆਂ ਨੇ ਭਾਈ, ਛੋਟੀ ਵੱਡੀ ਹੋ ਜਾਂਦੀ ਹੈ।
ਸਾਰੀਆਂ ਛੋਟੀਆਂ ਵੱਡੀਆਂ ਹੋ ਜਾਂਦੀਆਂ ਇਹ।
ਠੀਕ ਹੈ।
ਉਸ ਤੋਂ ਬਾਅਦ ਆਪਣੇ ਕੋਲ ਉਹੀ ਜਿਵੇਂ ਆਹ ਗਲੂਕੋਜ਼ ਵਗੈਰਾ, ਆਈਡੀਅਲ ਪਿਲ, ਗੋਲੀਆਂ, ਇਹਨਾਂ ਦੇ ਵਿੱਚ ਸਾਰਾ ਕੁਝ ਮਿਲ ਜਾਂਦਾ, ਰਿਕਵਰੀ ਕੈਪਸੂਲ।
ਲੈ ਮਿੱਤਰੋ, ਆਪਾਂ ਫੇਰ ਤੁਹਾਨੂੰ ਆਹ ਵੀ ਬਾਈ ਨੇ ਵੀਡੀਓ ਦਿਖਾਈ ਹੈ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਕਹਿਣ ਲੱਗਿਆ ਵੀ ਜਿਹੜੀ ਆਹ ਪਾਊਡਰ ਹੈ ਜਾਂ ਗੋਲੀਆਂ ਨੇ, ਇਹਦੀ ਜ਼ਿੰਮੇਵਾਰੀ ਬਾਈ ਲੈ ਰਿਹਾ। ਤੇ ਮੈਂ ਕਿਸੇ ਨੂੰ ਨਾ ਤਾਂ ਇਹਦੀ ਕਹਿਣਾ ਹੁੰਦਾ ਵੀ ਪਾਓ, ਨਾ ਮੈਂ ਕਿਸੇ ਨੂੰ ਕਹਿਣਾ ਨਾ ਪਾਓ, ਕਿਉਂਕਿ ਇਹ ਚੀਜ਼ ਆ ਬਾਹਰਲੀ। ਦਿਖਾਈ ਯਾਰ ਨੇ ਮਾੜੀ ਜੀ।
ਵੀਰੇ ਬਾਹਰੋਂ ਮੰਗਾਉਣਾ, ਬਿੱਲ ਵਗੈਰਾ ਮੰਗਾਉਣਾ ਮੈਂ, ਉਹ ਕੰਮ ਨਹੀਂ ਕਰਦਾ ਮੈਂ।
ਹਾਂ, ਇਹ ਤੁਸੀਂ ਆਹ ਖੜਾ ਅਰਨਾ, ਇਹਦੇ ਨਾਲ ਗੱਲ ਕਰਕੇ ਲੈ ਸਕਦੇ ਹੋ ਤੁਸੀਂ। ਤੇ ਅਰਨਾ ਜਿਵੇਂ ਕਹਿੰਦੇ ਹੁੰਦੇ ਵੀ ਕੰਮ ਤਾਂ ਅੱਜ ਤੱਕ ਇਹਨੇ ਕੋਈ ਲਾਂਭਾ ਆਇਆ ਨਹੀਂ, ਗਲਤ ਕਰਿਆ ਨਹੀਂ।
ਪਰ ਦੇਖੋ ਆਪਾਂ ਨਹੀਂ ਕਿਸੇ ਚੀਜ਼ ਦੇ ਇਨਵੋਲਵਮੈਂਟ ਹੁੰਦੇ, ਕਿਉਂਕਿ ਬਾਈ ਮੇਰਾ ਕੰਮ ਇਹ ਇਹ ਹੈਗਾ ਦਵਾਈ ਮੈਡੀਸਨ ਦੇ ਵਿੱਚ, ਮੈਂ ਕਿਸੇ ਬੰਦੇ ਨੂੰ ਇਹ ਨਹੀਂ ਕਹਿ ਸਕਦਾ ਵੀ ਆਹ ਮੈਡੀਸਨ ਲੈ ਲਓ ਤੇ ਆਹ ਉਹ ਕਰ ਲਓ।
ਨਹੀਂ ਨਹੀਂ, ਸਹੀ ਆ, ਸਹੀ ਆ। ਹੂੰ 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 ਬਿਲਕੁਲ ਬਿਲਕੁਲ। ਹੂੰ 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 ਹੂੰ
ਤੇ ਆਹ ਅਰਨੇ ਕਾਹਦੀ ਖਾਤਰ ਹੁੰਦਾ ਇਹ?
ਵੀਰੇ ਗਲੂਕੋਜ਼ ਜਿਵੇਂ ਠੰਡਾ ਹੁੰਦਾ, ਇਹ ਕਬੂਤਰਾਂ ਨੂੰ ਦੇਣ ਵਾਸਤੇ, ਐਨਰਜੀ ਨੂਰਜੀ ਵਾਸਤੇ ਹੁੰਦਾ ਵਾ ਵੀਰੇ।
ਠੀਕ ਹੈ, ਐਨਰਜੀ ਮੈਨੂੰ ਇਹੀ ਦਿੱਤਾ ਸੀ ਉਹਨਾਂ ਨੇ, ਮਹੰਤ ਕਦੋਂ ਐਤਕੀ ਬਾਈ ਤੋਂ ਲੈ ਕੇ ਆਇਆ ਸੀ ਮੈਂ।
ਇਹ ਤਾਂ ਲਿਖ ਕੇ ਦੇ ਦਾਂਗਾ ਮੈਂ, ਯਾਨੀ ਕਿ ਚੀਜ਼ ਦੀ ਫੁੱਲ ਗਰੰਟੀ ਆ। ਬਾਹਰੋਂ ਬਿੱਲ ਤੇ ਮਾਲ ਮੰਗਾਉਣਾ ਮੈਂ, ਊਂ ਕਿਸੇ ਤੋਂ ਨਹੀਂ ਲੈਂਦਾ ਹੈਗਾ, ਜਿਵੇਂ ਆਪਾਂ ਕਹਿ ਦਈਏ ਕਿਸੇ ਰਿਟੇਲਰ ਤੋਂ।
ਲੈ ਬਈ ਬਾਈ ਕਹਿੰਦਾ ਗਾਰੰਟੀ ਦਊਂਗਾ ਰੀਜਨਲ ਦੀ ਮਿੱਤਰੋ, ਤੇ ਜਿਹੜਾ ਮਰਜ਼ੀ।
ਫੁੱਲ ਗਰੰਟੀ ਆ ਵੀਰੇ ਇਹਦੀ।
ਹੋਰ ਕਿਹੜੀ ਚੀਜ਼ ਹੁੰਦੀ ਆ ਤੇਰੇ ਕੋਲ ਪ੍ਰੋਡਕਟ ਬਾਹਰਲਾ ਕੋਈ
ਇਹਦੇ 'ਚ ਵੀਰੇ ਆਪਣੇ ਇਹਦੇ ਕੋਲੇ ਸਾਰਾ ਕੁਛ ਹੀ ਹੁੰਦਾ ਆਪਣੇ ਕੋਲ। ਇਹਦੇ 'ਚ ਮੈਡੀਵਰਮ, ਵਾਰਮ ਆਊਟ, ਉਹ ਵੀ ਮੈਂ ਤੁਹਾਡੀ ਹਾਂ ਨਿਗਾਹ ਕਰਾ ਦਿੰਦਾ, ਦੋ ਮਿੰਟ ਦਿਖਾ ਦਿੰਦਾ, ਨੀਚੇ ਪਈਆਂ ਨੇ ਆਪਣੇ ਕੋਲੇ।
ਦਿਖਾਈ ਹੈਗੀ ਆ? ਦਿਖਾ ਦਿਖਾ ਦੀ। ਤੇ ਇਹ ਰੀਜਨਲ ਆ ਕਹਿੰਦਾ ਬਈ, ਮੈਂ ਵੀ ਦੇਖ ਲਾਂ ਯਾਰ ਬਾਈ ਕੋਲੇ ਚੀਜ਼, ਕਿਉਂਕਿ ਮੈਨੂੰ ਯਾਰ ਐਤਕੀ ਨੇ ਬਹੁਤ ਕੰਮ ਦਿੱਤਾ ਚੀਜ਼ ਨੇ। ਕਿਵੇਂ ਦਿੱਤਾ ਕੰਮ ਵੀ ਆਪਣੇ ਕਬੂਤਰ ਤੁਹਾਨੂੰ ਪਤਾ ਵੀ ਢਿੱਲੇ ਜਿਹੇ ਹੋ ਗਏ ਸੀਗੇ, ਤੇ ਮੈਂ ਆਹ ਮਹੰਤ ਤੋਂ ਲੈ ਕੇ ਗਿਆ ਸੀ ਬਾਈ ਤੋਂ, ਸਿੱਧਮ ਵਾਲੇ ਤੋਂ, ਤੇ ਬਾਈ ਕਬੂਤਰਾਂ ਨੇ ਰਿਜ਼ਲਟ ਕੀ ਦਿੱਤਾ ਉਹ ਮੇਰਾ ਰੱਬਾ, ਬਹੁਤ ਚੰਗੇ ਉੱਡੇ ਯਾਰ ਕਬੂਤਰ। ਇਹ ਕਿੰਨੇ ਦਾ ਨੇ ਇਹ?
ਇਹ ਸੱਤ ਸੌ ਰੁਪਏ ਦਾ ਡੱਬਾ ਵੀਰੇ, ਅੱਠ ਸੌ ਨੱਬੇ ਪ੍ਰਿੰਟ ਆ, ਲੈਸ ਕਰਕੇ ਦੇ ਦਈਦਾ ਵਾ।
ਸੱਤ ਸੌ ਰੁਪਏ ਦਾ ਡੱਬਾ।
ਜਦੋਂ ਵੀਰੇ ਜਿੰਨੀ ਲੈਸ ਆਣੀ ਉਸ ਹਿਸਾਬ ਨਾਲ ਕਰ ਦਈਦੀ ਆ।
ਲੈ ਵੀ ਆ ਤੁਹਾਨੂੰ ਸਾਰਾ ਕੁਝ ਡਾਟਾ ਡੂਟਾ ਪਾ ਦੇਣਾ, ਜੇ ਕਿਸੇ ਨੇ ਓਰੀਜਨਲ ਡੁਪਲੀਕੇਟ ਆਪਦੀ ਕੋਈ ਦੇਖ ਕੇ ਪੜ੍ਹਨ ਪੜ੍ਹ ਕੇ ਆਉਣਾ ਹੋਇਆ, ਜਦੋਂ ਮਰਜ਼ੀ ਅਰਨਾ ਕਹਿੰਦਾ, ਜਦੋਂ ਮਰਜ਼ੀ ਤੁਹਾਡਾ ਜੀਅ ਕਰੇ, ਜਦੋਂ ਮਰਜ਼ੀ ਆ ਜਾਓ। ਲੈ ਵੀ ਹੈ, ਪਰ ਮਿੱਤਰੋ ਆਹ ਚੀਜ਼ ਬਹੁਤ ਜ਼ਬਰਦਸਤ ਆ, ਐਵੇਂ ਤੁਹਾਨੂੰ ਮੈਂ ਕਹਿਣ ਨੂੰ ਕੁਛ ਕਹੀ ਜਾਵਾਂ।
ਪੁਰਾਣੇ ਆਲੂ ਬੁਖਾਰੇ ਵੀ ਕੱਢ ਲਿਆਂਦੇ ਸੀ ਸਟੋਰ 'ਚੋਂ ਪੂਰੇ।
ਠੀਕ ਹੈ,
ਇਹ 'ਚ ਆਪਣੇ ਕੋਲ ਹੁਣ ਆ ਗਿਆ ਵੈਰਾਈਟੀ ਪੂਰੀ ਫੁੱਲ ਪਈ ਆ।
ਇਹ ਮੈਂ ਖਾ ਕੇ ਦੱਸੂੰਗਾ ਬਈ।
ਇਹ 'ਚ ਖੱਟਾ ਮਿੱਠਾ ਜਿਹੋ ਜਿਹਾ ਵੀਰ ਨੇ ਕਿਸੇ ਨੇ ਲੈਣਾ ਹੋਵੇ, ਉਹ ਚੀਜ਼ ਮਿਲ ਜੂਗੀ ਤੁਹਾਨੂੰ।
ਸਹੀ ਆ, ਜਮਾਂ ਸਹੀ ਆ, ਸਹੀ ਆ। ਹੂੰ ਬਹੁਤ ਸੋਹਣਾ ਯਾਰ, ਖੱਟ ਮਿੱਠਾ ਪੂਰਾ ਵਧੀਆ। ਕਿਹੜੀ ਕੰਪਨੀ ਤੋਂ ਲੈ ਕੇ ਆਇਆ
ਇਹ ਵੀਰੇ ਖੁੱਲ੍ਹਾ ਹੀ ਹੁੰਦਾ, ਕੰਪਨੀ ਦਾ ਨਹੀਂ ਹੁੰਦਾ ਕਿਸੇ ਦਾ, ਲਿਫਾਫੇ ਖਾਲੀ ਲੱਗੇ ਹੁੰਦੇ ਆ
ਇਹ? ਚਲਾ ਆ ਗਿਆ ਬਾਈ ਅਰਨਾ ਕਹਿੰਦਾ ਐ ਨਹੀਂ ਦੱਸਣਾ, ਜੇ ਐਂ ਭੇਜ ਦੇ ਤਾਂ ਫਿਰ ਤਾਂ ਗੱਲ ਹੀ ਕਰੇ। ਅਰ ਅਰਨੇ ਕੋਲੇ ਆਲੂ ਬੁਖਾਰਾ ਬਹੁਤ ਸਾਰਾ ਯਾਰ। ਆ ਹੁਣ ਮੈਂ ਖਾ ਕੇ ਦੇਖਿਆ, ਪਹਿਲਾਂ ਵੀ ਖਾ ਕੇ ਗਿਆ।
ਵੀਰੇ। ਇਹ ਨਾ ਉੱਪਰ
ਇੱਕ ਕਹਿੰਦੇ ਹੁੰਦੇ ਬੰਦਾ ਨਾ ਆਪਦਾ ਗੁਣ ਨਹੀਂ ਦਿੰਦਾ, ਬਿੱਲੀ ਵਾਂਗੂ ਦਾ ਰੱਖ ਗਿਆ, ਦੇਖ ਲਓ ਤੁਸੀਂ। ਤੇ ਮੈਨੂੰ ਦੱਸਿਆ ਨਹੀਂ ਵੀ ਕਿੱਥੋਂ ਲਿਆਂਦਾ, ਕੀ ਗੱਲਬਾਤ ਆ, ਕਹਿੰਦਾ ਲਿਫਾਫਾ ਬਦਲਦਾ ਆਪਣਾ।
ਇਹ ਵੀਰੇ ਲਿਫਾਫੇ ਨਾ ਉੱਪਰ ਖਾਲੀ ਲੱਗੇ ਹੁੰਦੇ ਆ। ਇਹ ਯਾਨੀ ਕਿ ਕਿਸੇ ਕੋਲ ਇਹ ਨਹੀਂ ਗਾ, ਇਹ ਬਸ ਜਿਵੇਂ ਕਹੀਏ ਕੋਈ ਦੁਬਈ ਤੋਂ ਆਉਂਦਾ, ਕੋਈ ਕਿੱਥੋਂ ਆਉਂਦਾ ਵਾ, ਅਲੱਗ-ਅਲੱਗ ਹੁੰਦਾ ਸਿਸਟਮ ਇਹਦੇ ਵਿੱਚ।
ਹੂੰ ਹੂੰ
ਖਾਲੀ ਲਿਫਾਫੇ 'ਚ ਹੀ ਮਾਲ ਭਰਿਆ ਹੋਇਆ।
ਹਾਂ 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 ਬਹੁਤ ਸਵਾਦ ਹੈ ਯਾਰ ਆਲੂ ਬੁਖਾਰਾ, ਸਹੀ ਗੱਲ ਨਹੀਂ, ਸੁੱਕੇ ਆਲੂ ਬੁਖਾਰਾ ਦੇ ਦੇ ਖੱਟੇ ਲੀਟ ਹੁੰਦੇ ਆ, ਆਹ ਤਾਂ ਯਾਰ ਖੱਟ ਮਿੱਠਾ ਜਿਹਾ ਸਵਾਦ ਸੀ ਇਹਦਾ।
ਬਾਕੀ ਬਾਕੀ ਆ ਛਤਰੀਆਂ ਪਈਆਂ ਆਪਣੇ ਕੋਲੇ ਲੱਕੜ ਦੀਆਂ।
ਛਾਦਰੀ ਦਰ ਨਹੀਂ ਕੀ ਰੇਟ ਹੈ ਇਹਦਾ?
ਛਤਰੀ ਵੀਰੇ ਜਿਵੇਂ ਲੋਹੇ ਦੀ ਹੁੰਦੀ ਹੈ, ਦੋ ਫੁੱਟੀ, ਤਿੰਨ ਫੁੱਟੀ ਸਾਰੀਆਂ ਮਿਲ ਜਾਣਗੀਆਂ, ਇਹਨਾਂ ਦੇ ਵਿੱਚ ਵੈਰਾਈਟੀ ਮਿਲ ਜੂਗੀ।
ਹੂੰ
ਇੱਕ ਆਪਾਂ ਸੈਂਪਲ ਹੀ ਉਰੇ ਰੱਖੇ ਹੋਏ ਆ, ਬਾਕੀ ਦਾ ਮਾਲ ਅੰਦਰ ਪਿਆ ਵਾ।
ਹੂੰ
ਤੇ ਬਾਕੀ ਜਿਵੇਂ ਐਲੂਮੀਨੀਅਮ ਦੀਆਂ ਵੀ ਹੈਗੀਆਂ ਇਹਦੇ ਵਿੱਚ ਆਪਣੇ ਕੋਲੇ।
ਜੇ ਆਰਡਰ ਤੇ ਚੀਜ਼ ਮੰਗਾਉਣੀ ਹੋਵੇ ਬਾਹਰ
ਭੇਜ ਦਿੰਦੇ ਆ ਵੀਰੇ ਜਿੱਥੇ ਵੀ ਕਵੇ, ਜਿੱਥੇ ਵੀ ਬੰਦਾ ਜਿੱਥੇ ਮਰਜ਼ੀ ਬੈਠਾ ਭਾਵੇਂ ਇੱਧਰ ਆ, ਜਿੱਥੇ ਮਰਜ਼ੀ ਵੀਰੇ, ਆਲ ਵਰਲਡ ਬੰਦਾ ਜਿੱਥੇ ਮਰਜ਼ੀ ਬੈਠਾ ਉੱਥੇ ਹੀ ਭੇਜਾਂਗੇ।
ਨਾ, ਬਾਹਰ ਕੈਨੇਡਾ ਅਮਰੀਕਾ 'ਚ ਭੇਜ ਦਿੰਦੇ ਆ ਫਿਰ? ਠੀਕ ਆ।
ਇਹਦੇ 'ਚ ਐਲੂਮੀਨੀਅਮ ਦੀ ਵੀ ਛਤਰੀ ਬਣਾ ਦਈਦੀਆਂ ਨੇ, ਇਹ ਐਲੂਮੀਨੀਅਮ ਦੀ ਛਤਰੀ ਆ।
ਹੂੰ ਇਹ ਕਰਨੇ ਫੋਲਡਿੰਗ ਵਾਲੀ ਛਤਰੀ ਹੁੰਦੀ ਉਹ ਵੀ ਹੁੰਦੀ ਹੈ ਜੇ ਬਾਹਰ ਬੂਰ ਭੇਜਣੀ ਹੁੰਦੀ ਹੈ?
ਫੋਲਡਿੰਗ ਵਾਲੀ ਵੀਰੇ ਹਾਂ ਬਣਾਉਂਦੇ ਪਏ ਆ, ਬਸ ਦੋ ਚਾਰ ਦਿਨਾਂ 'ਚ ਕਰਾਂਗੇ ਤਿਆਰ, ਉਹ ਵੀ ਲੱਗਿਆ ਹੋਇਆ ਵਾ। ਬਾਕੀ ਹੁਣ ਆਹ ਪਹਿਲਾਂ ਹੌਲੀ ਹੌਲੀ ਵੈਰਾਈਟੀ ਇੱਕ ਵਾਰੀ ਕਰਦੇ ਵੀ ਅਸੀਂ ਸੈਟਿੰਗ ਪੂਰੀ ਕਰ ਦਈਏ।
ਠੀਕ ਆ, ਠੀਕ ਆ ਮਿੱਤਰੋ, ਤੁਸੀਂ ਸਾਰਾ ਸਮਾਨ ਦੇਖ ਲਿਆ ਤੇ ਬਾਈ ਕੋਲੇ ਘਰ ਹੀ ਭਰਿਆ ਪਿਆ ਕਬੂਤਰਾਂ ਦੇ ਸਮਾਨ ਦਾ। ਹੁਣ ਐਂ ਦੇਖ ਲਓ ਵੀ ਲੈ ਕੇ ਕੀ ਕੀ ਜਾਣਾ, ਤੇ ਲੈ ਕੇ ਆਪਾਂ ਅਗਲੀ ਵੀਡੀਓ ਹਾਜ਼ਰ ਹੋਵਾਂਗੇ ਬਹੁਤ ਛੇਤੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।